ਅਸੀਂ ਮਾਂ ਦਾ ਪੁੱਤਰ ਆ ਜਿਨੇ ਸਦਾਰਾਂ ਵਾਤੇ ਗੇੜ ਖੋਲਤਾ ਸਿੱਧੂ ਦੇ ਕਹਿਨ ਤੇ ਬਾਵਾ ਸਾਹਿਬ ਦੇ ਕਹਿਨ ਤੇ ਤੇ ਸਿੱਧੂ ਸਾਹਿਬ ਦਾ ਵੀ ਫਰਜ਼ ਬੰਦਾ ਜਦੋਂ ਵੀ ਪ੍ਰਾਈਮ ਮਿਨਿਸਟਰ ਆਣ ਤੇ ਉਹ ਵੀ ਉਹਨਾਂ ਨੂੰ ਕਸ਼ਮੀਰ ਦੇ ਦਿੰਨ ਬਿਲਕੁਲ ਬੜੀ ਸੋਹਣੀ ਗੱਲ ਕਿ ਅੱਸੀ ਅਲੈਕਮ ਜੀ ਸასი ਕਾਲ ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ ਅੱਛੀ ਚੀਜ਼ ਅਸੀਂ ਅੱਜ ਕੱਲ ਕਰਾਂਗੇ ਇੰਡੀਆ ਤੋਂ ਚਾਹ ਦੇ ਪੰਜਾਬ ਤੋਂ ਆਏ ਜੇ 6 ਸਰਦਾਰ ਦੀ ਜਿਹੜੇ ਪਾਕਿਸਤਾਨ ਆਏ ਨੇ ਪਾਕਿਸਤਾਨ ਦੇ ਵਿੱਚ ਆ ਕੇ ਉਹਨਾਂ ਨੇ ਕੀ ਕੀ ਹੈ ਪਾਕਿਸਤਾਨ ਦੇ ਬਾਰੇ ਵਿੱਚ ਤੇ ਮੋਦੀ ਦੇ ਬਾਰੇ ਵਿੱਚ ਕੀ ਕੀ ਹੈ ਤੇ ਅੱਜ ਕੱਲ ਜਿਹੜੀ ਸਿਚੁਏਸ਼ਨ ਹੈ ਉਹ ਵੀ ਕਾਫੀ ਜਿਹੜੀ ਅਜੀਬ ਜਿਹੀ ਹੋਈ ਦੀ ਹੈ ਪਾਕਿਸਤਾਨ ਤੇ ਇੰਡੀਆ ਦੀ ਵਾਰ ਨੂੰ ਲੈ ਕੇ ਵੀ ਤੇ ਵੀਡੀਓ ਵੇਖਣੇ ਆ ਸਰਦਾਰ ਜੀ ਨੇ ਕਹੀ ਕੀ ਕਿਆ ਹੈ ਤਾਂ ਬਹੁਤ ਵੱਡੀ ਗੱਲ ਕਰ ਦਿੱਤੀ ਇਹਨਾਂ ਨੇ ਤੇ ਵੀਡੀਓ ਵੇਖ ਰਹੇ ਆ ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਲਿੱਕ ਕਰੋ ਤਾਂ ਚੱਲਦੇ ਆ ਵੇਖਦੇ ਆ ਵੀਡੀਓ ਜੀ ਐਸ ਟਾਈਮ ਸਾਡੇ ਨਾਲ ਇੱਕ ਹੋਰ ਮਹਿਮਾਨ ਮੌਜੂਦ ਹਨ ਅੰਮ੍ਰਿਤਸਰ ਤੋਂ ਜੈਰੀ ਬਾਠੀਆ ਜੀ ਤੇ ਜੈਰੀ ਬਾਠੀਆ ਜੀ ਦੇ ਨਾਲ ਹਨ ਉਹਨਾਂ ਦੀ ਬੇਟੀ ਇਹਨਾਂ ਨਾਲ ਅਸੀਂ ਗੱਲ ਕਰਨੇ ਆ ਕਿ ਜਿਹੜੀ ਥਾਂ ਤੇ ਅਸੀਂ ਖੜੇ ਹਾਂ ਇਸ ਬਾਰੇ ਇਹਨਾਂ ਦੇ ਇਸ ਟਾਈਮ ਫੀਲਿੰਗਸ ਕੀ ਹਨ ਇੰਡੀਆ ਤੋਂ ਆ ਕੇ ਤਿੱਕੀ ਇਸ ਟਾਈਮ ਮਹਿਸੂਸ ਕਰ ਰਹੇ ਹੋ ਸਲਾਮ ਵਾਲੇਕੁਮ ਜਿੱਥੇ-ਜਿੱਥੇ ਮੇਰੀ ਆਵਾਜ਼ ਜਾ ਰਹੀ ਮੁਸਲਮਾਨ ਭਰਾਵਾਂ ਨੂੰ ਤੇ ਸਤਿ ਸ੍ਰੀ ਅਕਾਲ ਆਪ ਸਭ ਨੂੰ ਗੁਰਨਾਮ ਸਾਹਿਬ ਦੇ 550 ਸਾਲਾਂ ਦੀਆਂ ਬਹੁਤ-ਬਹੁਤ ਮੁਬਾਰਕਾਂ ਮੈਂ ਕਹਿਣਾ ਚਾਹਨਾ ਵਾਂ ਇੱਕ ਬੰਨੇ ਆਪਾਂ ਪਿਆਰ ਜਿਤਾ ਰਹੇ ਆ ਠੀਕ ਹੈ ਉਹ ਜਿਆਦਾ ਪਿਆਰ ਜਿਤਾ ਰਹੇ ਆ ਇੱਕ ਬੰਨੇ ਸਾਡੇ ਨਾਲ ਨਫ਼ਰਤਾਂ ਹੋ ਰਹੀਆਂ ਬੰਬ ਬਣਾਏ ਜਾ ਰਹੇ ਆ ਕਿਉਂ ਸਾਨੂੰ ਮਾਰਨ ਵਾਸਤੇ ਹੂੰ ਮੈਨੂੰ ਜਵਾਬ ਦੇਣ ਦੋਨੇ ਜਾਣੇ ਸਾਨੂੰ ਮਾਰਨ ਵਾਸਤੇ ਬਣਾਇਆ ਆ ਸਾਡੇ ਬੱਚੇ ਅਸੀਂ ਇਹਨਾਂ ਦਾ ਸੁੱਖ ਨਹੀਂ ਲੈਣਾ ਉਹ ਬੇਟਾ ਖਲੋਤਾ ਉਹਨਾਂ ਦਾ ਸੁੱਖ ਨਹੀਂ ਲੈਣਾ ਸਾਨੂੰ ਮਾਰਨ ਵਾਸਤੇ ਬੰਬ ਬਣਾਏ ਆ ਤੁਸੀਂ ਲੜਨਾ ਇੱਕ ਜਗ੍ਹਾ ਬਣਾ ਲਓ ਜਾਂ ਲਾਹੌਰ ਆ ਜਾਓ ਤੇ ਜਾਂ ਅੰਮ੍ਰਿਤਸਰ ਟਾਈਮ ਰੱਖ ਲਓ ਉੱਥੇ ਲੜ ਲਓ ਉਥੋਂ ਭਾਈ ਆਪਾਂ ਚ ਜਿਹੜੇ ਪ੍ਰਾਈਮ ਮਿਨਿਸਟਰ ਹੈਗੇ ਪਬਲਿਕ ਦਾ ਕਿਉਂ ਬੇੜਾ ਕਰ ਕਰਦੇ ਪਿਓ ਸੋਹਣੀ ਗੱਲ ਕਿ ਤੁਸੀਂ ਜਿਹੜੇ ਕੋਈ ਆਪਣੇ ਕੋਈ ਜਾਤੀ ਨਫ਼ਰਤਾਂ ਹਨ ਇਹਨਾਂ ਰਿਆਸਤਾਂ ਦੀਆਂ ਜਾਂ ਕੁਝ ਲੋਕਾਂ ਦੀਆਂ ਉਹਦੇ ਵਿੱਚ ਬਾਲਣ ਤੁਸੀਂ ਪਬਲਿਕ ਨੂੰ ਕਿਉਂ ਬਣਾ ਰਹੇ ਹੋ ਬੜੀ ਸੋਹਣੀ ਗੱਲ ਕੀਤੀ ਏ ਔਰ ਇਹ ਜਿਹੜੀ 72 ਸਾਲ ਤੋਂ ਅਸੀਂ ਨਫ਼ਰਤ ਦੇ ਬੁਨਿਆਦਾਂ ਤੇ ਇਹ ਜਿਹੜੀਆਂ ਦੋਨੋਂ ਸਟੇਟਸ ਖੜੀਆਂ ਹਨ ਕਿ ਕੋਈ ਸੱਚਾ ਪਾਕਿਸਤਾਨੀ ਹੋ ਹੀ ਨਹੀਂ ਸਕਦਾ ਜਦੋਂ ਤੱਕ ਉਹ ਇੰਡੀਆ ਨਾਲ ਨਫ਼ਰਤ ਨਹੀਂ ਕਰੇ ਕੋਈ ਸੱਚਾ ਇੰਡੀਅਨ ਹੋ ਹੀ ਨਹੀਂ ਸਕਦਾ ਜਦੋਂ ਤੱਕ ਉਹ ਪਾਕਿਸਤਾਨੀਆਂ ਨਾਲ ਨਫ਼ਰਤ ਕਰੇ ਔਰ ਇੰਡੀਅਨ ਔਰ ਪਾਕਿਸਤਾਨੀ ਹੈਨ ਕੌਣ ਸਦੀਆਂ ਤੋਂ ਇਕੱਠੇ ਰਹੇ ਇਹਨਾਂ ਦੇ ਦੀਵਾਰਾਂ ਇਹ ਸ੍ਰਦਾਂ ਇਤ ਕੱਲ ਖਿੱਚੀਆਂ ਜਾ ਰਹੀਆਂ ਨੇ ਔਰ ਅਸੀਂ ਜਿਸ ਥਾਂ ਤੇ ਖੜੇ ਹਾਂ ਅਸੀਂ ਤੇ ਇਹਨਾਂ ਨੂੰ ਵੀ ਵੰਡ ਕੇ ਰੱਖ ਦਿੱਤਾ ਹੈ ਇਹ ਵੰਡੀਆਂ ਕਿਵੇਂ ਮੁੱਕ ਸਕਦੀਆਂ ਨੇ ਔਰ ਇਹ ਵੰਡੀਆਂ ਮੁੱਕਣ ਇਹ ਸ੍ਰਦਾਂ ਕਾਇਮ ਰਹਿਣ ਜਿਹੜੇ ਮੁਲਕ ਬਣੇ ਹੋਏ ਨੇ ਇਸੇ ਤਰ੍ਹਾਂ ਚੱਲਦੇ ਰਹਿਣ ਲੇਕਿਨ ਉਹਦੇ ਵਿੱਚ ਕੀ ਕਹਿੰਦੇ ਹੋ ਕਿ ਕੀ ਕੀ ਹੋਣਾ ਚਾਹੀਦਾ ਹੈ ਕਿ ਬਾਬਾ ਨਾਨਕ ਦਾ ਜਿਹੜੀ ਅਸੀਂ ਇੱਥੇ ਖੜੇ ਆਂ ਉਹਨਾਂ ਦਾ ਅਸਲ ਪੈਗਾਮ ਇਸ ਪੂਰੀ ਧਰਤੀ ਦੇ ਲੋਕਾਂ ਤੱਕ ਪੱੜਸੇ। ਮੈਂ ਜੀ ਇਮਰਾਨ ਖਾਨ ਸਾਹਿਬ ਨੂੰ ਵਧਾਈ ਦੇਵਾਂਗਾ। ਮਾਂ ਨੇ ਤੁਹਾਡੇ ਵਰਗਾ ਪੁੱਤਰ ਨਹੀਂ ਜਮਣਾ ਮਾਂ ਖਾਨ। ਪੰਜ ਇਮਰਾਨ ਖਾਨ ਹੁੰਦੇ ਪੂਰੇ ਪਾਕਿਸਤਾਨ 'ਚ। 72 ਸਾਲਾਂ 'ਚ ਕਈ ਪ੍ਰਾਈਮ ਮਿਨਿਸਟਰ ਆਏ ਤੇ ਕਈ ਚਲੇ ਗਏ ਇੱਧਰੋਂ ਵੀ ਤੇ ਉੱਧਰ। ਕਿਸੇ ਨੇ ਗੇਟ ਖੋਲ੍ਹਣ ਦੀ ਜ਼ਰੂਰਤ ਨਹੀਂ ਕੀਤੀ। ਇੱਕ ਇਮਰਾਨ ਖਾਨ ਐਸੇ ਮਾਂ ਦਾ ਪੁੱਤਰ ਆ ਜਿਨ੍ਹਾਂ ਨੇ ਸਦਾਰਾਂ ਵਾਤੇ ਗੇਟ ਖੋਲ੍ਹਤ। ਸਿੱਧੂ ਦੇ ਕਹਿਣ ਤੇ ਬਾਏਵਾਸ ਹੈਵ ਦੇ ਕਹਿਣ ਤੇ। ਤੇ ਸਿੱਧੂ ਸਾਹਿਬ ਦਾ ਵੀ ਫਰਜ ਬੰਦਾ ਜਦੋਂ ਵੀ ਪ੍ਰਾਈਮ ਮਿੰისტਰ ਆਣ ਤੇ ਉਹ ਵੀ ਉਹਨਾਂ ਨੂੰ ਕਸ਼ਮੀਰ ਦੇ ਦਿੰਨ। ਬਿਲਕੁਲ ਬੜੀ ਸੋਹਣੀ ਗੱਲ ਕੀਤੀ ਕਿ ਅਸੀਂ ਹੁਣ ਜਿਹੜੀਆਂ ਦੋਨੋਂ ਰਿਆਸਤਾਂ ਹਨ ਉਹਨਾਂ ਨੂੰ ਕੁਝ ਦੇਣਾ ਪੈਗਾ ਤੇ ਕੁਝ ਲੈਣਾ ਪੈਗਾ। ਇਹ ਜਿਹੜੀ ਇੱਕ ਤਰਫਾ ਪਾਲਿਸੀ ਹੈ ਇਹ ਨਾ ਤੇ ਮੁਲਕਾਂ ਦੇ ਵਿਚਕਾਰ ਚੱਲ ਸਕਦੀ ਹੈ ਨਾ ਕਿਸੇ ਕੁਝ ਅਫਰਾਦ ਦੇ ਦਰਮਿਆਨ ਚੱਲ ਸਕਦੀ ਹੈ। ਤੇ ਜੈਰੀ ਬਾਠੀਆ ਜੀ ਇਹ ਦੱਸੋ ਕਦੋਂ ਆਣਾ ਹੋਇਆ ਇਸ ਥਾਂ ਤੇ ਪਾਕਿਸਤਾਨ ਕਦੋਂ ਆਣਾ? ਕੱਛੇ ਪੰਜ ਤਰੀਕ ਦੇ ਆਏ ਆ ਜੀ। ਤੇ ਸਾਨੂੰ ਪਾਕਿਸਤਾਨ ਆਲ ਵਾਲੇ ਬੜੀਆਂ ਮੁਸ਼ਕਲਾਂ ਚੱਲੀਆਂ ਪੈਂਦੀਆਂ ਮੈਂ ਅਰਦਾਸ ਕਰਨੇ ਆਇਆ ਹਾਂ ਠੀਕ ਆ ਮੈਂ ਬਾਈਵਾ ਸਾਹਿਬ ਨੂੰ ਅਰਦਾਸ ਬੇਨਤੀ ਕਰਦਾ ਰਿਕਵੈਸਟ ਕਰਦਾ ਹਾਂ ਤੁਹੋਂ ਬਾਈਵਾ ਸਾਹਿਬ ਮੈਂ ਤੁਹਾਡੇ ਨਾਲ ਭੰਗੜਾ ਪਾਣਾ ਉਹਨੇ ਜਫੀਆਂ ਭਾਈ ਜਣਾ ਉਹ 10 ਜਫੀਆਂ ਤੁਸੀਂ ਉਹਦੇ ਨਾਲ ਪਾਣ ਦੇ ਨੋ ਹੋਰ ਪਾਉਂਦੇ ਤੇ ਉਹ ਵੀ ਗੇਟ ਖੋਲ ਜਾਂਦੇ ਮੈਂ ਤੁਹਾਡੇ ਨਾਲ ਭੰਗੜਾ ਪਾਣਾ ਮੇਰਾ ਕੀ ਵਗਾ ਲੈਣਗੇ ਮੈਨੂੰ ਅੰਦਰ ਦੇ ਦੇਣਗੇ ਨਾ ਇੰਡੀਆ ਵਾਲੇ ਦੇ ਦੇਣੇ ਕੋਈ ਗੱਲ ਨਹੀਂ ਮੈਂ ਮੈਂ ਸਿਵਲ ਹਾਂ ਉਹ ਲੀਡਰ ਆ ਮੈਂ ਕਹਿੰਦਾ ਜਿਹੜੇ ਪਾਕਿਸਤਾਨੀਆ ਜ਼ਿਲ੍ਹਾ 'ਚ ਬੰਦੇ ਨੇ ਹੈ ਹੂੰ ਜਿਹੜੇ ਇੰਡੀਆ ਦੇ ਜਿਲ੍ਹਿਆਂ 'ਚ ਰੁੱਲਦੇ ਪਏ ਉਹਨਾਂ ਦਾ ਕੀ ਕਸੂਰ ਆ ਉਹਨਾਂ ਨੂੰ ਮਾਫ਼ੀ ਦੇ ਦਿਓ 50-50 ਸਾਲ ਹੋ ਗਏ ਆਪਣੇ ਪਰਿਵਾਰ ਚਾਵੇ ਤੁਸੀਂ ਇੱਕ ਦਿਨ ਹੀ ਕੱਢ ਕੇ ਜੇਲ੍ਹ 'ਚ ਦਿਖਾਓ ਹੈ ਇੱਕ ਦਿਨ ਹੀ ਕੱਢ ਕੇ ਦਿਖਾਓ ਉਹਨਾਂ ਨੂੰ ਅੰਦਰ ਛੱਡਣਾ ਚਾਹੀਦਾ 550 ਸਾਲਾਂ ਤੇ ਜਿਲ੍ਹੇ ਖਾਲੀ ਕਰ ਦਿਓ ਇੰਡੀਆ ਦੀਆਂ ਤੇ ਪਾਕਿਸਤਾਨ ਦੀਆਂ ਮੋਦੀ ਸਾਹਿਬ ਨੂੰ ਮੈਂ ਕਹਿਣਾ ਚਾਹਨਾ ਮੋਦੀ ਸਾਹਿਬ ਨਾ ਬਾ ਧਮਕੀਆਂ ਲਾਈਏ ਕੇ ਇਹਨੂੰ बार-बार ਧਮਕੀਆਂ ਲਾਈ ਜਾਣਾ ਕੋਈ ਛੋਟਾ ਨਹੀਂ ਹੁੰਦਾ ਬੰਦਾ ਹੈ ਤੁਸੀਂ ਹਰ ਕੋ ਨੂੰ ਨਫ਼ਰਤ ਨਾਲ ਬੰਦੇ ਪਿਆਰ ਜਿਤਾਓ ਤੁਸੀਂ ਨਹੀਂ ਜੇ ਪਿਆਰ ਜਿਤਾਨੇ ਦੀ ਪਿੱਛੇ ਹੋ ਪਿੱਛੇ ਹੋ ਪਾਪਾ ਨਾ ਰਲ ਜਾਣੇ ਫਿਰ ਮੁਸਲਮਾਨਾ ਨਾ ਹੋਰ ਕੀ ਆ ਹੈ ਜਿਹੜਿਆਂ ਨੂੰ ਪਿਆਰ ਚ ਦੰਦੇ ਵੇ ਤੁਸੀਂ ਨਫ਼ਰਤਾਂ ਪਾਉਂਦੇ ਹੋ ਸਾਡੀ ਇੰਨੀ ਰਿਸਪੈਕਟ ਕਰਨਦੇ ਆ ਹੈ ਪੂਰੇ ਪਾਕਿਸਤਾਨ ਦੇ ਵਿੱਚ ਹੈ ਤੇ ਤੁਸੀਂ ਮਤਲਬ ਜੇ ਲੜਨਾ ਆਪਸ ਚ ਲੜੋ ਬੰਬ ਬਣਾਏ ਸਾਨੂੰ ਮਾਰਨ ਵਾਤੇ ਬਣਾਏ ਕਿਉਂ ਕਿਉਂ ਮੈਨੂੰ ਜਵਾਬ ਦਿਓ ਕਦੀ ਨਾ ਕਦੀ ਮੈਂ ਹੁਣ ਬੋਲਿਆ ਵਾਂ ਇਹ ਨਾ ਹੋਵੇ ਕਿ ਪਬਲਿਕ ਦਾ ਦਿਮਾਗ ਖਰਾਬ ਹੋ ਜਾਈ ਉਧਰੋਂ ਤੇ ਇੰਡੀਆ ਚੋਂ ਇਹ ਤੁਹਾਨੂੰ ਕਿਉਂ ਘਰੇ ਲਾ ਜਾਣ ਨਹੀਂ ਤੇ ਬਾਜ ਆਜੋ ਮੈਂ ਸਹੀ ਕਹਿੰਦਾ ਜੀ ਮੈਂ ਤੁਹਾਨੂੰ ਪਿਆਰ ਨਾ ਵੀ ਕਹਿੰਦਾ ਜੀ ਕਦੀ ਮੈਂ ਬੋਲਿਆ ਨਹੀਂ ਮੈਂ ਵੀ 30 ਸਾਲਾਂ ਸੋਚ ਰਿਹਾ ਮੈਂ ਕਦੀ ਬੋਲਣਾ ਵਾ ਪਰ ਹੁਣ ਨਹੀਂ ਮੈਂ ਡਰਦਾ ਚਲੋ ਬਾਬਾ ਨਾਨਕ ਹੋਏਗਾ ਨਾ ਤੁਸੀਂ ਮੇਰਾ ਕੁਝ ਨਹੀਂ ਵਿਗਾੜ ਸਕਦੇ ਮੈਂ ਤੁਹਾਨੂੰ ਦੋਨਾਂ ਨੂੰ ਕਹਿਣਾ ਵਾ ਮੈਂ ਆਵਾਂਗਾ بار بار ਆਵਾਂਗਾ ਪਾਕਿਸਤਾਨ ਬੋਲਾਂਗਾ ਅਰਦਾਸ ਕਰਾਂਗਾ ਦਾਤਾ ਦਰਵਾਜ਼ਾ ਖੋਲ੍ਹ ਦੇ ਮੈਨੂੰ ਕਿਹਾ ਸੀ ਕਿ ਪਾਕਿਸਤਾਨ ਬੀਬੀਆਂ ਦੇ ਅਰਦਾਸ ਕਰੋ ਸਰਦਾਰ ਜੀ ਇੱਕ ਤਾਲਾ ਮਾਰ ਦਿਓ ਮੈਂ ਕਹਾ ਮੈਂ 100 ਤਾਲੇ ਮਾਰ ਦਾਂਗਾ ਪਾਕਿਸਤਾਨ ਬੀਬੀਆਂ ਨੂੰ ਕਹਾਂਗਾ ਤੇਰੇ ਇਧਰ ਫਕੀਰ ਆ ਗਿਆ ਇੱਕ ਮੰਗਤਾ ਆ ਗਿਆ ਤਪਾਗ ਤਾਂ ਬੀਬੀਆਂ ਐ ਮਸ਼ਵੀਰ ਦਾ ਮਸਲਾ ਹੱਲ ਕਰਦੇ ਮੁਸਲਮਾਨ ਦੇ ਆਂਦੇ ਸਰਦਾਰ ਆ ਅੱਜ ਮੈਂ ਸੋਤ ਤਾਲੇ ਮਾਰਨ ਨੂੰ ਤਿਆਰ ਆਪਣੇ ਹੱਥੀ ਖੋਲਾਂਗਾ ਦਾਤਾ ਸਾਹਿਬ ਅੱਕੇ ਵੀ ਮਰ ਅਰਦਾਸ ਕਰਾਂਗਾ ਕਿ ਦਾਤਾ ਸਾਹਿਬ ਇਹ ਮਸਲਾ ਹੱਲ ਹੋਣਾ ਚਾਹੀਦਾ ਤੁਸੀਂ ਕਰਨਾ ਵਾ ਜਿਤਨਾ ਤੁਸੀਂ ਇਹ ਹਾਲ ਕਰਾਇਆ ਹਣਾ ਬਾਬੇ ਨਾਲ ਗਣੇ ਇਤਨਾ ਤੁਸੀਂ ਕਰਾਓ ਵਾ ਵਾ ਮਜ਼ਾ ਆ ਗਿਆ ਗੱਲ ਸੁਣ ਕੇ ਕਿ ਤੁਸੀਂ ਜਿਹੜਾ ਇੱਕ ਪੰਜਾਬੀ ਹੈ ਉਹ ਚਾਹੇ ਉਧਰ ਦਾ ਹੈ ਇਧਰ ਦਾ ਹੈ ਦੁਨੀਆ ਦੇ ਵਿੱਚ ਉਹ ਜਿੱਥੇ ਵੀ ਬੈਠਾ ਹੈ ਉਹਨੇ ਅਗਰ ਖੁਸ਼ੀ ਦਾ ਇਜ਼ਹਾਰ ਕਰਨਾ ਹੈ ਤਾਂ ਸਭ ਤੋਂ ਵੱਡੀ ਉਹਦੀ ਖੁਸ਼ੀ ਦਾ ਇਜ਼ਹਾਰ ਹੁੰਦਾ ਹੈ ਬੰਗੜਾ ਪਾ ਕੇ ਸੋ ਜੈਰੀ ਜੀ ਕਮਰ ਜਵੇਦ ਬਾਜਵਾ ਸਾਹਿਬ ਜਿਹੜੇ ਸਾਡੇ ਆਰਮੀ ਚੀਫ ਹਨ ਉਹਨਾਂ ਦੇ ਨਾਲ ਬੰਗੜਾ ਪਾਣਾ ਚਾਹੁੰਦੇ ਹਨ ਔਰ ਇਹ ਮੈਸੇਜ ਅਗਰ ਸਾਡੇ ਉਹਨਾਂ ਤੱਕ ਪਹੁੰਚੇ ਤੇ ਇਹਨਾਂ ਦੀ ਇਹ ਖਾਹਿਸ਼ ਹੈ ਇਹ ਮੁਹੱਬਤ ਇਹ ਬਿਲਕੁਲ ਉਹਨਾਂ ਤੱਕ ਪਪਣੀ ਚਾਹੀਦੀ ਹੈ ਔਰ ਉਸ ਤੋਂ ਅੱਗੇ ਵੱਧ ਕੇ ਜਿਹੜਾ ਉਹਨਾਂ ਨੇ ਕਿਹਾ ਕਿ ਮੋਦੀ ਸਾਹਿਬ ਦੇ ਬਾਰੇ ਇੱਕ ਮੈਸੇਜ ਦਿੱਤਾ ਬਿਲਕੁਲ ਸਾਨੂੰ ਆਪਣੀਆਂ ਸਫਾਂ ਦੇ ਵਿੱਚ ਵੇਖਣਾ ਪੈਣਾ ਹੈ ਕਿ ਨਫ਼ਰਤ ਕਿੱਥੋਂ ਆ ਰਹੀ ਹੈ ਨਫਰਤ ਦੇ ਉਹ ਰਸਤੇ ਕਿਹੜੇ ਹਨ ਜਿੱਥੋਂ ਨਫਰਤ ਫੋਟ ਰਹੀ ਹੈ ਤੇ ਸਾਨੂੰ ਉਹ ਰਾਹ ਬੰਦ ਕਰਨੇ ਪੈਣੇ ਇਸ ਤਰ੍ਹਾਂ ਨਹੀਂ ਹੁੰਦਾ ਕਿ ਇੱਕ ਸਾਈਡ ਤੋਂ ਮੁਹੱਬਤ ਹੋਵੇ ਦੂਸਰੀ ਤੋਂ ਨਫਰਤ ਹੋਵੇ ਉਹ ਫਿਰ ਕੁਝ ਦੇਰ ਹੀ ਚੱਲ ਪੈਂਦੀ ਹੈ ਸੋ ਪਾਕਿਸਤਾਨ ਨੇ ਜੋ ਇਹ ਵੱਡਾ ਕੰਮ ਕੀਤਾ ਅਸੀਂ ਇਹ ਚਾਹਵਾਂਗੇ ਉਹ ਸਰਕਾਰ ਤੋਂ ਵੀ ਕਿ ਉਹ ਵੀ ਕੁਐਸਚਨਾਂ ਦਾ ਪੋਜ਼ਿਟਿਵ ਜੈਸਚਰ ਦੇਵੇ ਔਰ ਉਹ ਪੋਜ਼ਿਟਿਵ ਜੈਸਚਰ ਕੀ ਹੋ ਸਕਦਾ ਹੈ ਇਹ ਅਸੀਂ ਜੈਰੀ ਹਰੋਂ ਤੋਂ ਪੁੱਛਦੇ ਹਾਂ ਕਿ ਇਹ ਦੋਨੋਂ ਮੁਲਕਾਂ ਦੇ ਵਿੱਚ ਇਸ ਜਿਸ ਤਰ੍ਹਾਂ ਗੱਲ ਕਰ ਰਹੇ ਨੇ ਇਹਨਾਂ ਮੁਲਕਾਂ ਨੂੰ ਜ਼ਮੀਨੀ ਹਕਾਇਕ ਨੂੰ ਬਹੁਤ ਅੱਛੀ ਤਰ੍ਹਾਂ ਸਮਝਦੇ ਨੇ ਐਸਾ ਕੀ ਹੋਣਾ ਚਾਹੀਦਾ ਹੈ ਕਿ ਇਹ ਦੋਨੋਂ ਮੁਲਕ ਨਫ਼ਰਤਾਂ ਛੱਡ ਕੇ ਤੇ ਹੋਰ ਨਾ ਆ ਵੀਡੀਓ ਸਭ ਵੇਖੀ ਬਹੁਤ ਇੰਟਰਸਟਿੰਗ ਵੀਡੀਓ ਅਥੇ ਇਹਨਾਂ ਨੇ ਕਿਹਾ ਕਿ ਆਪਸ ਵਿੱਚ ਤੁਸੀਂ ਲੜਨਾ ਹੈ ਤੇ ਆਵਾਮ ਨੂੰ ਵਿੱਚ ਨਾ ਲਿਆਓ ਤੇ ਦੋਵੇਂ ਕੰਟਰੀ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ ਉਹ ਆਪਸ ਦੇ ਵਿੱਚ ਕਿਹੜਾ ਕੁਥਾਂ ਜਿਹੜਾ ਉਹ ਚੁਣ ਲੋ ਤੇ ਆਪਸ ਚ ਫਾਈਟ ਕਰ ਲੋ ਤੇ ਨਾਲ ਇਹਨਾਂ ਨੇ ਕਿਹਾ ਕਿ ਪਾਕਿਸਤਾਨ ਚ ਆ ਕੇ ਇਹਨਾਂ ਨੂੰ ਬਹੁਤ ਬਹੁਤ ਵਧੀਆ ਲੱਗਿਆ ਤੇ ਇੱਥੇ ਵਿਜ਼ਿਟ ਕਰਕੇ ਇਹਨਾਂ ਨੂੰ ਬਹੁਤ ਵਧੀਆ ਲੱਗਿਆ ਤੇ ਨਾਲ ਇਹ ਜਿਹੜੇ ਨੇ ਬਹੁਤ ਬਹੁਤ ਜ਼ਿਆਦਾ ਖੁਸ਼ ਸਨ ਨਾਲ ਇਹਨਾਂ ਨੇ ਕਿਹਾ ਕਿ ਪਾਕਿਸਤਾਨ ਜਿਹੜਾ ਹੈ ਉਹਨੇ ਸਿੱਖ ਰਾਜਦਾਰੀ ਦਾ ਜਿਹੜਾ ਬੂਆ ਖੁੱਲੋਏ ਖੋਲੇ ਹੈ ਤੇ ਇੱਥੇ ਜਦੋਂ ਕੋਈ ਸਿੱਖ ਪ੍ਰਾਈਮ ਮਿਨਿਸਟਰ ਬਣੇਗਾ ਉਹਦਾ ਕੰਮ ਹੈ ਕਿ ਉਹ ਕਸ਼ਮੀਰ ਪਾਕਿਸਤਾਨ ਦੇ ਵਾਲੇ ਕਹਿੰਦੇ ਬਹੁਤ ਵੱਡੀ ਗੱਲ ਕੀਤੀ ਹੈ ਇਹਨਾਂ ਨੇ ਤੇ ਐਤੋਂ ਯਾਰ ਅੰਦਾਜ਼ਾ ਹੁੰਦਾ ਹੈ ਕਿ ਕਿੰਨਾ ਪਿਆਰ ਹੈ ਕਿੰਨਾ ਸਮਾਨ ਹੈ ਕਿੰਨੀ ਮੁਹਬਤ ਹੈ ਇੱਥੇ ਕਸ਼ਮੀਰ ਤੇ ਨਹੀਂ ਆਸਾਨੀ ਨਾਲ ਨਹੀਂ ਲੱਭ ਸਕਦਾ ਕਿਉਂਕਿ ਇੱਥੇ ਦੋ ਮੁਲਕਾਂ ਦੀ ਗੱਲ ਹੈ ਠੀਕ ਹੈ ਤੇ ਇਸ ਚੀਜ਼ ਨੂੰ ਇਹੋ ਇਸ ਵੇ ਨਾਲ ਵੇਖਿਆ ਜਾ ਸਕਦਾ ਹੈ ਕਿ ਪਿਆਰ ਬਹੁਤ ਜ਼ਿਆਦਾ ਹੈ ਚਾਹ ਦਾ ਪੰਜਾਬ ਹੋਏ ਪਾਵੇਂ ਲੈਂਦਾ ਹੋਏ ਸਾਰੇ ਲੋਕ ਜਿਹੜੇ ਨੇ ਆਪਸ ਵਿੱਚ ਬਹੁਤ ਪਿਆਰ ਕਰਦੇ ਨੇ ਬਹੁਤ ਬਹੁਤ ਵਧੀਆ ਵੀਡੀਓ ਤੁਸੀਂ ਕੀ ਕਹੋਗੇ ਕਹੜਾ ਕੀ ਜਾਨਾ ਤੁਸੀਂ ਜੋ ਵੀ ਜਾਨਾ ਚਾਹੋ ਚਾਹੁੰਦੇ ਹੋ لازਮੀ ਦੱਸੋ ਕਮੈਂਟ ਸੈਕਸ਼ਨ 'ਚ ਦਿਓ ਨੂੰ ਲਾਈਕ ਤੇ ਸ਼ੇਅਰ لازਮੀ ਕਰੋ ਆਪਣਾ ਯਾਰੋਕੋ ਆਪਣੇ ਚੈਨਲ ਦਾ ਵੀ ਕਹੜਾ ਫਿਰ ਤੁਮ ਲਕਾਤ ਹੁੰਦੀ ਸਤ